ਬਲਵਿੰਦਰ ਸਿੰਘ ਧਾਰਨੀ ਸ਼ੈਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ 2027 ਖਿੱਚੀਆਂ ਤਿਆਰੀਆਂ ਨਾਬਾ ਦੇ ਹਲਕਾ ਇੰਜਾਦ ਮੱਖਣ ਸਿੰਘ ਲਾਲਕਾ ਨੇ ਦਿੱਤੀ ਜਾਣਕਾਰੀ ਮੈਂ ਸੁਵੇਦਰ ਰਸੂਲ ਹਾਂ ਹਰਨੀ ਦਾ ਟੋਟਰ ਕਲੋਨੀ ਨਾਬਾ ਜੀ ਜਿਵੇਂ ਜਿੰਮੇਵਾਰੀ ਕਿ ਮਿਲੀ ਹੈ ਉਹ ਜene ਕਿ ਸ਼ਰਮਣੀ ਅਕਾਲੀ ਦਲ ਸਰਦਾਰ ਸਰਵੀਰ ਸਿੰਘ ਜੀ ਬਾਦਲ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ ਉਹ ਵੀ ਉਮੀਦਵਾਰ ਦਾ ਕਿ ਜ਼ਿਲ੍ਹਾ ਪ੍ਰਧਾਨ ਜਰਮੀ ਸਿੰਘ ਜੀ ਰਹਾਉ ਉਹਨਾਂ ਦੀ ਤੋਂ ਪਾਉਣਾ ਵੰਦਾ ਮੇਰੇ ਸਰਕਲ ਪਰ ਦਾ ਨਾ ਉਤਰਕਲੋਨੀਆ ਬਣਾਇਆ ਗਿਆ ਤੇ ਮੈਂ ਵਿਸ਼ਵਾਸ ਦਿਵਾਉਣਾ ਮੱਖੀ ਸੀ ਲਾਲਤਾ ਜੀ ਨੂੰ ਕਿ ਜਿੰਨਾ ਵੀ ਮੇਰੇ ਤੋਂ ਵੱਧ ਤੋਂ ਵੱਧ ਉਤਰਕਲੋਨੀਆ ਦਾ ਕੰਮ ਤੇ ਉਤਰਕਲੋਨੀਆ ਦੇ ਲੋਕਾਂ ਨਾਲ ਇਕੱਲੇ ਇਕੱਲੇ ਨਾਲ ਮਿਲ ਕੇ ਸਰਮੋਣੀ ਕਾਲੀ ਦਲ ਲਈ ਚੜ੍ਹਦੀ ਕਲਾ ਤੇ ਕੰਮ ਕਰਾਂਗਾ ਮੈਂ ਸੱਚੀ ਗ्यानਤ ਹਾਂ ਮੈਂ ਜੋ ਅੱਜ ਸਾਡੇ ਨਵੇਂ ਬਣੇ ਅਹੁਦੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਨਾ ਕਿਉਂਕਿ ਸਾਡੇ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ ਦੀ ਨਵਾਈ ਥੱਲੇ ਜੋ ਮੁਹਿੰਮ ਚੱਲ ਰਹੀ ਹੈ ਪਹਿਲਾ ਸਰਕਲ ਜੱਜੇਦਾਰ ਹੁਣ ਉਹਨਾਂ ਨੂੰ ਅੱਗੇ ਅਹੁਦੇਦਾਰੀਆਂ ਉਹਨਾਂ ਦੇ ਸਰਕਲ ਜੱਜੇਦਾਰਾਂ ਦੀ ਆਉਦੀਆਂ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ ਸਾਰੇ ਟੀਮ ਬਣ ਕੇ ਸਾਰੇ ਨਾਲਕਾ ਸਾਹਿਬ ਦੀ ਇੱਕ ਮੁਹਿੰਮ ਦੇ ਵਿੱਚ ਹਰਪਣੀ ਹਾਜ਼ਰੀ ਲਵਾ ਰਹੇ ਨੇ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਣ ਬਾਰੇ ਅਸੀਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਦਿੰਦੇ ਹਾਂ ਦੁਬਾਰਾ ਅੱਜ ਪਾਰਟੀ ਪ੍ਰਧਾਨ ਸਰਦਾਰ ਸਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਸਾਰੇ ਵਰਕਰਾਂ ਨੂੰ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਇੱਕ ਪੱਤੇ ਪਾਰਟੀ ਦਾ ਹਮੇਸ਼ਾ ਸੰਗ ਦੱਬਦੇ ਨੇ ਇਹਨਾਂ ਨੂੰ ਪਾਰਟੀ ਨੇ ਉਹ ਦੇਦਾਰੀਆਂ ਦਿੱਤੇ ਨਵਾਜਿਆ ਹੈਗਾ ਸੋ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਜਗਨਜੀਤ ਸਿੰਘ ਹਰਿਆਊਜੀ ਨੇ ਤੇ ਸਾਡੇ ਇਸ ਸਰਕਲ ਦੇ ਪ੍ਰਧਾਨ ਜਿਹੜੇ ਆਊਟਰ ਕਲੋਨੀ ਤਰਕ ਜਿਹੜਾ ਬਣਾਇਆ ਗਿਆ ਉਹਦੇ ਪ੍ਰਧਾਨ ਸੂਬੇਦਾਰ ਰੋਸ਼ਨ ਲਾਲ ਜੀ ਨੇ ਅੱਜ ਇਹਨਾਂ ਨੂੰ ਮੋੜੇ ਦਿੱਤੇ ਨੇ ਸੋ ਮੈਂ ਇਹਦੇ ਵਿੱਚ ਮੁੜੀਅਰ ਕਰਕੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ ਤੇ ਇਹਨਾਂ ਨੂੰ ਬੇਨਤੀ ਕਰਨਾ ਹੈ ਕਿ ਜਿਹੜੀਆਂ ਪਾਰਟੀ ਨੇ ਪ੍ਰੋਗਰਾਮ ਨੇ ਪਾਰਟੀ ਦੇ ਜਿਹੜੇ ਕੰਮ ਨੇ ਉਹ ਕੱਲੇ-ਕੱਲੇ ਬੋਟਰ ਤੱਕ ਲੈ ਕੇ ਜਾਣੇ ਸੋ ਅਸੀਂ ਬਹੁਤ ਵੱਡੇ ਪੱਧਰ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ ਹਾਂ ਆਪਣੇ ਹਲਕੇ ਵਿੱਚ ਕੰਮ ਕਰ ਰਹੇ ਹਾਂ ਸੋ ਅਸੀਂ ਬੋਟਰ ਸੂਚੀਆਂ ਦੇ ਮੁਤਾਬਕ ਜਿਹੜੀਆਂ ਹੈਗੀਆਂ ਨੇ ਜਿਵੇਂ ਬੂਥ ਕਮੇਟੀਆਂ ਬਣਾਉਣ ਵਾਸਤੇ ਵੀ ਤਿਆਰ ਹੋਵਾਂਗੇ ਇਸ ਤੋਂ ਬਾਅਦ ਬੂਥ ਕਮੇਟੀਆਂ ਬਣਨਗੇ ਕੋਸੇ 14 15 ਜਿਹੜੇ ਸਰਕਲ ਨੇ ਅਸੀਂ ਨਾਪੇ ਦੇ ਵਿੱਚ ਬਣਾਏ ਨੇ ਜਿਨ੍ਹਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਦਿਉੜੀਆਂ ਸਭ ਤੋਂ ਜਿੱਦਾ ਰੰਗ ਲਾਈਆਂ ਗਈਆਂ ਨੇ ਤੇ ਆਪਣੇ ਆਪਣੇ ਸਰਕਲਾਂ ਦੇ ਵਿੱਚ ਅਹੁਦੇਦਾਰੀਆਂ ਦੇਣਗੇ ਅੱਜ ਆਉਟਰ ਕਲੋਨੀ ਜਿਹੜੀਆਂ ਨੇ ਉਹਨਾਂ ਦੇ ਵਿੱਚ ਪਹਿਲੇ ਦਿਨ ਅੱਜ ਅਹੁਦੇਦਾਰੀਆਂ ਦਾ ਐਲਾਨ ਕੀਤਾ ਸੁਮੇਸ ਜਿੱਥੇ ਕੌਸ਼ਲ ਲਾਲ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣੀ ਚਾਹੁੰਦਾ ਤੇ ਵਾਹਿਗੁਰੂ ਅੱਗੇ ਬੇਨਤੀ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਬਾਦਲ ਸਾਹਿਬ ਹੁਣ ਮੀਂਹ ਆ ਗਿਆ ਤੇ ਬਾਦਲ ਸਾਹਿਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਜਿਹੜੀ ਹੈ ਬੜੀ ਜਲਦੀ ਬਣਨ ਨੂੰ ਜਾ ਰਹੀ ਹੈ ਕਿ ਅੱਜ ਇਹ ਪੰਜਾਬ ਦੇ ਵਿੱਚ ਕੋਈ ਲੋਕ ਨਾ ਲੈ ਰਹੇ ਨੇ ਤਾਂ ਸਰਦਾਰ ਸਕੂਲ ਸਿੰਘ ਬਾਦਲ ਉਹ ਲੈ ਰਹੇ ਨੇ ਇਹਨਾਂ ਹੜਾਂ ਪ੍ਰਤੀ ਗੱਲੋਂ ਜਾਂ ਹੋਰ ਜਿਹੜੀਆਂ ਪੰਜਾਬ ਬਚਾਉਣ ਵਾਲੀਆਂ ਗੱਲਾਂ ਨੇ ਉਹ ਸਰਦਾਰ ਸਕੂਲ ਸਿੰਘ ਬਾਦਲ ਕਰ ਰਹੇ ਨੇ ਤੇ ਬਾਕੀ ਸਾਰੇ ਤਮਾਸ਼ਾ ਦੇਖਣ ਦੇਖ ਰਹੇ ਨੇ ਇੱਕ ਗੱਲ ਕਰੀ ਆਊਟਰ ਕਲੋਨੀਆ ਦਾ ਮੁੱਦਾ ਹਮੇਸ਼ਾ ਨਾਪੇ ਦੇ ਵਿੱਚ ਉੱਤਰਿਆ ਇਹਨਾਂ ਨੂੰ ਲੱਗਦਾ ਵੀ ਅਸੀਂ ਸ਼ਹਿਰ ਨਾਪੇ ਦੇ ਵਿੱਚ ਨਹੀਂ ਸਰਕਾਰਾਂ ਆਉਂਦੀਆਂ ਰਹੀਆਂ ਪਹਿਲਾਂ ਵੀ ਆਈਆਂ ਜਾਂਦੀਆਂ ਰਹੀਆਂ ਪਰ ਇਹਨਾਂ ਦਾ ਕਦੇ ਮੁੱਦਾ ਹੱਲ ਨਹੀਂ ਹੋਇਆ ਤੁਸੀਂ ਕੀ ਵਿਸ਼ਵਾਸ ਕਰ ਰਹੇ ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਜਦੋਂ ਪਹਿਲਾਂ 2016 ਤੱਕ 17 ਦੇ ਐਂਡ ਤੱਕ ਮੈਂ ਤਿੰਨ ਚਾਰ ਮਹੀਨੇ ਪਹਿਲਾਂ ਮੇਰੀ ਹਲਕਾ ਚਾਰਜ ਤੋਂ ਮੈਂ ਹਟ ਗਿਆ ਸੀਗਾ ਪਰ ਜਦੋਂ ਇਹਨਾਂ ਨੇ ਕੰਮ ਜਿਹੜਾ ਹੈਗਾ ਸੀਗਾ ਮੈਂ ਮਸਪਲਟੀ ਕੋਲੋਂ ਪੂਰੇ ਦਾ ਪੂਰਾ ਮਤਾ ਪਵਾ ਕੇ ਸਿਸਟਮ ਬਣਵਾ ਕੇ ਸਰਕਾਰ ਕੋਲੋਂ ਲੈ ਕੇ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਸਿੱਕਤੀ ਲੋਕਲ ਬਾਡੀ ਨੇ ਇਹਨਾਂ ਸਾਰਿਆਂ ਨੇ ਤਿਆਰੀਆਂ ਕਰ ਲਈਆਂ ਸੀ ਇਹ ਸਾਰਾ ਸ਼ਹਿਰ 'ਚ ਇਹਨੂੰ ਸ਼ਿਫਟ ਕਰਕੇ ਸ਼ਹਿਰ ਦੇ ਵਿੱਚ ਮਲਾਉਣ ਵਾਸਤੇ ਕਰ ਲਿਆ ਸੀਗਾ ਸਮੇਂ ਨਾਲ ਲੋਕਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੜਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੰਮ ਹੈ ਉਹ ਨਿچے ਤੱਕ ਪਤਾ ਹੁੰਦਾ ਸਾਨੂੰ ਤੋਂ ਅਸੀਂ ਉਸ ਗੱਲ ਨੂੰ ਲੈ ਕੇ ਇਹਨਾਂ ਸਾਰੀਆਂ ਕਲੋਨੀਆਂ ਨੂੰ ਜਦੋਂ ਸਾਡੀ ਪਾਰਟੀ ਸਰਕਾਰ ਆਜੀ ਇਹਨਾਂ ਕਲੋਨੀਆਂ ਨੂੰ ਸ਼ਹਿਰ ਵਿੱਚ ਜੋੜ ਕੇ ਇਹਨਾਂ ਨੂੰ ਸ਼ਹਿਰ ਵਾਲੀਆਂ ਸਹੂਲਤਾਂ ਪੂਰੀਆਂ ਦੀਆਂ ਪੂਰੀਆਂ ਦਵਾਂਗੇ ਅਜਿੰਨੀਆਂ ਵੀ ਤੁਸੀਂ ਇੱਥੇ ਗਲੀਆਂ ਬਣੀਆਂ ਦੇਖਦੇ ਹੋ ਇਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਵਿੱਚ ਬਣੀਆਂ ਪਹਿਲਾਂ ਰਾਜਾ ਜਗਤਿੰਦਰ ਸਿੰਘ ਦੇ ਸਮੇਂ ਵਿੱਚ ਉਸ ਤੋਂ ਬਾਅਦ ਸਾਡੇ ਸਮੇਂ ਵਿੱਚ ਜਿਹੜੀਆਂ ਵੀ ਕਲੋਨੀਆਂ ਦੇ ਵਿੱਚ ਛੜਕਾਂ ਬਣੀਆਂ ਇਹ ਤੁਹਾਨੂੰ ਅੱਜ ਤੱਕ ਲੱਗੀ ਨਜ਼ਰ ਆਉਂਦੀ ਹੈ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਲੱਗੀਆਂ ਨੇ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਉਂਦਾ ਤੇ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਵੀ ਹੈ ਕਿ ਸ਼ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਹੈ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਜਿਦਾ ਦੇਖਿਆ ਜਿਦਾ ਹੜਾ ਹੈ ਬਣੀ ਸੁਖੀਰ ਪਾਲ ਖੁਦ ਟਰੈਕਟਰ ਤੇ ਬੈਠ ਕੇ ਜਾ ਰਹੇ ਜੀ ਮੈਂ ਪਾਰਟੀ ਦੇ ਇੱਕ ਬਾਰੇ ਜੱਗਤੀ ਸਾ ਸੀਐਮ ਸਾਹਿਬ ਮਾਰ ਪੈ ਤਾ ਕਿ ਇਹਦੇ ਬਾਰੇ ਕੀ ਕਹਿੰਦੇ ਇਹ ਦੇਖੋ ਇੱਕ ਡਰਾਮਾ ਕਰ ਰਹੇ ਨੇ ਸੀਐਮ ਸਾਹਿਬ ਕਿਸੇ ਵੀ ਪਾਸੇ ਗਏ ਨਹੀਂ ਜਿੱਥੇ ਗਏ ਕਿਸੇ ਆਪਣੇ ਹੀ ਬੰਦੇ ਨੂੰ ਆਈਡੈਂਟੀਫਾਈ ਕਰਕੇ ਉਹਨੂੰ ਖੜਾ ਕੇ ਜੱਫੀ ਪਾ ਕੇ ਰੋਣ ਲੱਗ ਗਏ ਇਸ ਤੋਂ ਬਾਅਦ ਕੋਈ ਕੰਮ ਨਹੀਂ ਕੀਤਾ ਕਿਉਂਕਿ ਉਹ ਡਰਾਮੇ ਬਾਜ ਰਹੇ ਉਹਨਾਂ ਨੇ ਹਮੇਸ਼ਾ ਡਰਾਮਿਆਂ 'ਚ ਭਾਗ ਲਿਆ ਕੋਈ ਨਕਲਾਂ 'ਚ ਭਾਗ ਲਿਆ ਤੇ ਉਹ ਉਹੀ ਕੰਮ ਅੱਜ ਵੀ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹਨਾਂ ਨੂੰ ਤੋੜਿਆ ਆ ਕਿਉਂਕਿ ਪੰਜਾਬ ਦੇ ਲੋਕਾਂ ਨੇ 92 ਸੀਟਾਂ ਜਿਤਾ ਕੇ ਦਿੱਤੀਆਂ ਤੇ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਬੜਾਈ ਪਰ ਉਹ ਨਕਲੀ ਦਾ ਨਕਲੀ ਹੀ ਰਿਹਾ ਉਹਨੇ ਪੰਜਾਬ ਬਾਤ ਤੇ ਕੁਝ ਨਹੀਂ ਕਰਿਆ ਨਾ ਪੰਜਾਮਾ ਲਵੇੜਨ ਦੀ ਲੋੜ ਹੈ ਕਈ ਲੀਡਰ ਮੈਂ ਦੇਖਦਾ ਮੋਢਿਆਂ ਦੇ ਉੱਪਰ ਸਮਾਨ ਚੱਕ ਕੇ ਸੁੱਟਰੇ ਹੁੰਦੇ ਆ ਕਿੱਥੇ 100 300 400 ਰੁਪਏ ਦੀ ਆੜੀ ਵਾਲਾ ਬੰਦਾ ਕੰਮ ਕਰ ਸਕੇ ਤੇ ਉੱਥੇ ਤੁਸੀਂ ਮੁੱਖ ਮੰਤਰੀ ਜੇ ਜ ਕੋਈ ਹੋਰ ਬੰਦਾ ਲੀਡਰ ਉਹ ਕੰਮ ਕਰੇ ਉਹ ਚੰਗਾ ਨਹੀਂ ਲੱਗਦਾ ਕਿਉਂਕਿ ਲੋਕ ਸਮਝਦੇ ਨੇ ਇਹਨਾਂ ਡਰਾਮਿਆਂ ਨੂੰ ਸਰਦਾਰ ਸੁਖਬੀ ਸਿੰਘ ਬਾਦਲ ਜਿੱਥੇ ਜਾਂਦੇ ਨੇ ਦਿਲ ਖੋਲ ਕੇ ਪੁੱਛਦੇ ਨੇ ਲੋਕਾਂ ਨੂੰ ਤੁਹਾਨੂੰ ਕੀ ਚਾਹੀਦਾ ਜਿੱਥੇ ਕੋਈ ਤੇਲ ਡੀਜ਼ਲ ਦੀ ਲੋੜ ਆ ਉੱਥੇ ਡੀਜ਼ਲ ਦਿੰਦੇ ਨੇ ਜਿੱਥੇ ਕਿਸਤੀਆਂ ਦੀ ਲੋੜ ਆ ਉੱਥੇ ਕਿਸਤੀਆਂ ਦਿੰਦੇ ਨੇ ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਜਿੱਥੇ ਰਾਸ਼ਨ ਦੀ ਪਾਣੀ ਦੀ ਜਿਹੜੀ ਚੀਜ਼ ਦੀ ਲੋੜ ਆ ਹਰਾਚਾਰਾ ਪਸ਼ੂਆਂ ਲਈ ਜਿਹੜੀ ਚੀਜ਼ ਦੀ ਲੋੜ ਆ ਪੁੱਛਦੇ ਨੇ ਤੇ ਤੁਹਾਡੀ ਡਿਮਾਂਡ ਕੀ ਆ ਕੀ ਚਾਹੀਦਾ ਤੁਹਾਨੂੰ ਉਹੀ ਉੱਥੇ ਮਹੱਈਆ ਕਰਾਉਂਦੇ ਨੇ ਸੋ ਕਹਿਣੀ ਤੇ ਕਰਨੀ ਦਾ ਸ਼ਰਮਣੀ ਕਲੇਦਲ ਪੱਕਾ ਹੈ ਪਰ ਵਾਧਿਆਂ ਦਾ ਪੱਕਾ ਸ਼ਰਮਣੀ ਕਰਦਾ ਹੈ ਕੁਝ ਜਿਹੜੇ ਤੁਸੀਂ ਆਪਣੇ ਪਾਰਟੀ ਦੇ ਜਿਹੜੇ ਉਹ ਦਿਖਾ ਰਹੇ ਨੇ ਉਹਦੇ ਦਿੱਤਣਾ ਠੀਕ ਹੋ ਗਏ ਬੜੀ ਵੱਡੀ ਖੁਸ਼ੀ ਆਲੀ ਕਰ ਲੈ ਕਿ ਸਾਡੀਆਂ ਜਿਹੜੀਆਂ ਕਲੋਨੀਆਂ ਨੇ ਅਸੀਂ ਇਹਨਾਂ ਦਾ ਸਰਕਲ ਜਿਹੜਾ ਹੈਗਾ ਇੱਕ ਵੱਖਰਾ ਬਣਾਇਆ ਹੈਗਾ ਜਿਸ ਦੇ ਵਿੱਚ ਸਰਕਲ 11 ਦੇ ਕਰੀਬ ਕਲੋਨੀਆਂ ਬੰਦੀਆਂ ਨੇ 11-12 ਕਲੋਨੀਆਂ ਦੇ ਉਹਦੇ ਵਿੱਚ ਸੁਬੇਦਾਰ ਰੋਸ਼ਨ ਲਾਲ ਜੀ ਨੂੰ ਜਿਹੜਾ ਹੈਗਾ ਇਹ ਸਰਕਲ ਦਾ ਪ੍ਰਧਾਨ ਲਗਾਇਆ ਗਿਆ ਤੇ ਅੱਗੇ ਸਤਪਾਲ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ ਸਾਰੇ ਅਹੁਦੇਦਾਰ ਮੀਤ ਪ੍ਰਧਾਨ ਬਣਾਏ ਗਏ ਨੇ ਅਹੁਦੇਦਾਰ ਬਣਾਏ ਗਏ ਨੇ ਜਿਹੜੇ 8 ਦੇ ਕਰੀਬ ਇਹਨਾਂ ਸਰਕਲਾਂ ਦੇ ਵਿੱਚ ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ ਆਇਆ ਹਾਂ ਤੇ ਪਾਰਟੀ ਦੀ ਜਿਹੜੀਆਂ ਪਾਲਿਸੀਆਂ ਨੇ ਆ ਉਹ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਵੱਧ ਤੋਂ ਵੱਧ ਪਾਲਿਸੀਆਂ ਜਿਹੜੀਆਂ ਲਾਗੂ ਕਰਾਂਗੇ ਤੇ ਆਉਣ ਵਾਲੀ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣਾਵਾਂਗੇ ਸੋ ਇਸ ਕਰਕੇ ਸਾਰਿਆਂ ਨੂੰ ਮੈਂ ਵਧਾਈ ਪੇਸ਼ ਕਰਦਾ ਕਿ ਇਹਨਾਂ ਨੂੰ ਪਾਰਟੀ ਨੇ ਇੱਕ ਮੌਕਾ ਦਿੱਤਾ ਕਿ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਇਹਨਾਂ ਦੇ ਕੰਮ ਕਰਨ ਨੂੰ ਦੇਖਦੇ ਹੋਏ ਕਿਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਹਰਿਆਊ ਨੇ ਸਾਡੇ ਪਾਰਟੀ ਪ੍ਰਧਾਨ ਸਰ ਸੁਖਵੀਰ ਸਿੰਘ ਬਾਦਲ ਨੇ